ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। First choice cloth house ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਜਿਹੜੇ ਵਿਊਅਰਸ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਪਣੇ ਸੋਹਣੇ ਸੋਹਣੇ ਸੂਟਾਂ ਦੀਆਂ ਵੀਡੀਓਜ਼ ਨੋਟੀਫਿਕੇਸ਼ਨ ਤੁਹਾਨੂੰ ਸਮੇਂ ਸਿਰ ਮਿਲ ਸਕੇ। ਪੇਮੈਂਟ ਦਾ ਮੋਡ ਹੈਗਾ ਜੀ ਆਨਲਾਈਨ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਗੂਗਲ ਪੇ ਕਰ ਸਕਦੇ ਹੋ, ਪੇਟੀਐਮ ਕਰ ਸਕਦੇ ਹੋ ਜਾਂ ਹੋਰ ਕਿਸੇ ਵੀ ਆਨਲਾਈਨ ਮੈਥਡ ਨਾਲ ਆਪਣੀ ਪੇਮੈਂਟ ਪਾ ਸਕਦੇ ਹੋ। ਸਕਰੀਨ ਤੇ ਇੱਕ ਨੰਬਰ ਚੱਲ ਰਿਹਾ, ਉਹ ਆਪਣਾ WhatsApp number ਹੈ। ਜਿਹੜਾ ਸੂਟ ਪਸੰਦ ਆ, ਉਹਦਾ ਸਕਰੀਨਸ਼ਾਟ ਲੈਣਾ, ਇਸ ਨੰਬਰ ਤੇ WhatsApp ਕਰਨਾ ਹੈ, ਆਨਲਾਈਨ ਪੇਮੈਂਟ ਪਾਉਣੀ ਹੈ, ਐਡਰੈਸ ਭੇਜਣਾ, ਸੂਟ ਤੁਹਾਡੇ ਘਰ ਪਹੁੰਚੂਗਾ। ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਟੱਚ ਦੇਖ ਲਓ ਥੋੜਾ ਜਿਹਾ ਇਹਦੇ ਵਿੱਚ ਹਲਕਾ ਜਿਹਾ, ਐ ਨਹੀਂ ਹੈਗਾ ਇਹ ਜਿਵੇਂ ਮਸਲੀਨ ਨਹੀਂ ਹੁੰਦੀ, ਮਸਲੀਨ ਕਾਟਨ, ਉਹ ਵਾਲਾ ਸਟੱਫ ਹੈ। ਤੁਸੀਂ ਇਹਦੀ ਪ੍ਰਿੰਟਿੰਗ ਦੇਖੋ, ਪ੍ਰਿੰਟਿੰਗ ਕਾਫੀ ਸੋਹਣੀ ਹੈ ਤੇ ਘੇਰੇ ਤੇ ਤੁਹਾਨੂੰ ਇਹ ਵਾਲਾ ਵਰਕ ਮਿਲੂਗਾ, ਇਹ ਆਹ ਵਾਲਾ। ਆ ਲਓ ਜੀ, ਮੇਰੇ ਨਾਲ ਤਾਂ ਪੱਚੀ ਛੱਬੀ ਹੋਊਗਾ ਘੇਰਾ ਤਾਂ ਆਰਾਮ ਨਾਲ, ਕਾਫੀ ਵੱਡਾ ਘੇਰਾ ਇਹਦਾ। ਮੈਂ ਫਿਰ ਵੀ ਨਾਪ ਦਿਆਂ ਤੁਹਾਨੂੰ। ਘੇਰਾ ਬਹੁਤ ਜ਼ਿਆਦਾ ਜੀ, ਸਾਢੇ ਅਠਾਈ ਉਨੱਤੀ ਹੈ ਘੇਰਾ। ਬਾਜੂ ਤੇ ਸ਼ਾਇਦ ਇਹਦੇ ਵਰਕ ਨਹੀਂ ਹੈਗਾ, ਬਾਜੂ ਤੇ ਵਰਕ ਨਹੀਂ ਹੈਗਾ। ਲਓ ਜੀ, ਕਾਫੀ ਜ਼ਿਆਦਾ ਵਧੀਆ ਲੱਗਦਾ ਸੂਟ ਇਹ ਵੀ। ਲਓ, ਛੇ ਸੌ ਦੇ ਵਿੱਚ ਆ ਜਾਊਗਾ, ਸ਼ਿਪਿੰਗ ਫ੍ਰੀ ਹੋਊਗੀ। ਅਗਲਾ ਦੇਖੋ, ਇਹ ਵਾਲਾ ਸੂਟ ਦੇਖੋ, ਕਾਫੀ ਵਧੀਆ ਲੱਗਦਾ ਇਹ ਵੀ ਸੂਟ। ਲਓ, ਕੈਮਰਿਕ ਕਾਟਨ ਹੈ, ਨੈਕ ਦੇਖ ਲਓ ਤੇ ਆਹ ਦੇਖੋ ਜੀ ਇਹਦਾ ਘੇਰਾ। ਘੇਰੇ ਤੇ ਨਾ ਤੁਹਾਨੂੰ ਇਹਦਾ ਲੇਸ ਵਗੈਰਾ ਲੱਗੀ ਹੋਈ ਮਿਲੂਗੀ ਘੇਰੇ ਤੇ ਸਾਰੇ ਤੇ ਤੁਹਾਨੂੰ ਇੱਥੋਂ ਤੱਕ ਵਰਕ ਮਿਲੂਗਾ। ਛੱਬੀ ਸਤਾਈ ਘੇਰਾ ਹੈਗਾ ਆਰਾਮ ਨਾਲ ਇਹਦਾ ਤੇ ਕਾਫੀ ਸੋਹਣਾ ਲੱਗਦਾ ਸੂਟ, ਲੇਸ ਵਗੈਰਾ ਸੋਹਣੀ ਦਿੱਤੀ ਹੋਈ ਹੈ। ਬੈਕ ਸਾਈਡ ਤੇ ਉਦਾਂ ਹੀ ਤੁਹਾਨੂੰ ਇਹ ਵਾਲਾ ਬਾਰਡਰ ਮਿਲੂਗਾ। ਤੇ ਇਹ ਹੈਗੀ ਹੈ ਜੀ ਇਹਦੇ ਨਾਲ ਸਲਵਾਰ। ਸਲਵਾਰ ਵੀ ਤੁਹਾਨੂੰ ਮਿਲੂਗੀ ਕਾਟਨ ਦੇ ਵਿੱਚ ਹੀ ਹੈ, ਮਸਲੀਨ ਕਾਟਨ ਦੀ ਸਲਵਾਰ ਹੈਗੀ ਹੈ। ਠੀਕ ਹੈ ਜੀ। ਲਓ ਜੀ, ਸਾਢੇ ਪੰਜ ਸੌ ਚ ਆ ਜਾਊਗਾ, ਸ਼ਿਪਿੰਗ ਫ੍ਰੀ ਹੋਊਗੀ। ਨੈਕਸਟ ਹੈਗਾ ਇਹ ਵਾਲਾ ਸੂਟ, ਇਹ ਵੀ ਬਹੁਤ ਪਿਆਰਾ ਸੂਟ ਹੈ, ਬਹੁਤ ਸੋਹਣਾ। ਆ ਲਓ, ਮਿੱਠਾ ਮਿੱਠਾ ਕਲਰ, ਬੜਾ ਵਧੀਆ ਸੂਟ ਹੈ। ਆ ਲਓ, ਬਿਨਾਂ ਲਾਈਨਿੰਗ ਤੋਂ ਬਣ ਜੂਗਾ ਜੀ, ਇਦਾਂ ਹੀ ਪਾ ਲਿਓ ਬਣਾ ਕੇ। ਮਿੱਠਾ ਪੀਲਾ ਕਲਰ ਹੈਗਾ, ਦੂਰੋਂ ਸਹੀ ਆਉਂਦਾ, ਮਿੱਠਾ ਪੀਲਾ ਔਰ ਬਰੀਕ ਪ੍ਰਿੰਟ ਦਾ। ਪੰਜ ਸੌ ਚ ਆ ਜਾਊਗਾ ਫ੍ਰੀ ਸ਼ਿਪਿੰਗ ਨਾਲ। ਲਓ ਜੀ, ਅਗਲਾ ਦੇਖੋ, ਇਹ ਵੀ ਦੁਪੱਟਾ ਤੇ ਸ਼ਰਟ ਹੈ ਜੀ ਇਕੱਲੇ, shirt and dupatta. Linen cotton ਹੈਗਾ ਸ਼ਰਟ ਦਾ ਪੀਸ। ਆ ਦੇਖੋ ਤੁਸੀਂ, ਵਾਸ਼ ਕਰਕੇ ਬਣੂਗਾ ਇਹ। ਤੇ ਲਾਈਨਿੰਗ ਲਾਉਣੀ ਆ ਲਾ ਲਿਓ, ਅਦਰਵਾਈਜ਼ ਪਲੇਟਸ ਦੇ ਨੀਚੇ ਤਾਂ ਜ਼ਰੂਰ ਲਾ ਲਿਓ, ਕਿਉਂਕਿ ਪਤਾ ਨਹੀਂ ਹੁੰਦਾ ਇਹਨਾਂ ਚੀਜ਼ਾਂ ਦਾ, ਹਨਾ। ਤੇ ਥੋੜੀ ਜਿਹੀ ਲਾਈਨਿੰਗ ਲੱਗ ਜੇ ਤਾਂ ਜਾਂ ਫਰੰਟ ਬੈਕ ਤੇ ਲੱਗ ਜੇ, ਵਧੀਆ ਲੱਗਦਾ। ਇਹ ਹੈਗਾ ਜੀ ਇਹਦੇ ਨਾਲ ਦੁਪੱਟਾ। ਦੁਪੱਟਾ ਖੋਲਦੀ ਆ ਮੈਂ।
ਦੁਪੱਟਾ ਹੈਗਾ ਲਿਲਨ ਦਾ, ਬੜਾ ਸੋਹਣਾ ਸੌਫਟ ਲਿਲਨ ਲਿਲਨ ਹੈਗੀ ਹੈ ਇਹ। ਬਹੁਤ ਸੋਹਣਾ ਸੂਟ ਹੈ, ਗਰਲਿਸ਼ ਜਿਹੀ ਲੁੱਕ ਦਾ ਸੂਟ ਹੈਗਾ ਇਹ, ਬਹੁਤ ਪਿਆਰਾ ਲੰਬਾ ਲੰਬਾ ਦੁਪੱਟਾ ਹੈ। ਐ ਨਹੀਂ ਹੈ ਕਿ ਦੁਪੱਟਾ ਛੋਟਾ ਜਿਹਾ ਜਾਂ ਮਰਿਆ ਜਿਹਾ ਦੁਪੱਟਾ, ਚੌੜਾਈ ਨਹੀਂ ਹੈ ਜ਼ਿਆਦਾ ਹੈਗੀ। ਜਿਹੜੀਆਂ ਭੈਣਾਂ ਕਹਿੰਦੀਆਂ ਅਸੀਂ ਬਾਹਲੇ ਵੱਡੇ ਦੁਪੱਟੇ ਲੈਣੇ ਆ, ਉਹਨਾਂ ਲਈ ਨਹੀਂ ਹੈਗਾ ਇਹ ਸੂਟ, ਅਦਰਵਾਈਜ਼ ਸੂਟ ਬਹੁਤ ਸੋਹਣਾ ਹੈ। ਇਹ ਲਓ ਜੀ, ਬਹੁਤ ਸੋਹਣਾ ਸੂਟ ਹੈ। ਠੀਕ ਹੈ, ਲਓ ਜੀ, ਸਾਢੇ ਪੰਜ ਸੌ ਚ ਆ ਜਾਊਗਾ ਫ੍ਰੀ ਸ਼ਿਪਿੰਗ ਨਾਲ। ਨਾਲ ਹੋਊਗਾ ਇਹਦੇ, ਇਹ ਦੋ ਨੇ ਆਪਣੇ ਕੋਲੇ, ਦੋ ਪੀਸ। ਠੀਕ ਹੈ, ਜੇ ਤੁਸੀਂ ਦੋਨੋਂ ਲੈ ਲਓਗੇ ਤਾਂ ਸਗੋਂ ਇੱਕ ਸੂਟ ਬਣ ਜਾਊਗਾ, ਇੱਕ ਦੁਪੱਟਾ ਚੱਲ ਜਾਊਗਾ, ਇੱਕ ਦੁਪੱਟੇ ਨਾਲ ਹੋਰ ਸੂਟ ਬਣਾ ਲਿਓ ਕੋਈ। ਲਓ ਜੀ, ਅਸੀਂ ਆਈਡੀਆ ਦੇ ਦਿੰਦੇ ਹੁੰਦੇ ਨਾਲ ਦੀ ਨਾਲ। ਲਓ ਜੀ, ਅਗਲਾ ਸੂਟ ਦੇਖੋ, ਬਹੁਤ ਪਿਆਰਾ ਸੂਟ ਹੈ। ਆ ਲਓ, ਇਹ ਢਾਈ ਢਾਈ ਮੀਟਰ ਦੇ ਦੋ ਪੀਸ ਨੇ ਜੀ। ਆ ਲਓ, ਕਾਫੀ ਜ਼ਿਆਦਾ ਸੋਹਣਾ ਸੂਟ ਹੈ ਇਹ ਤੇ ਮਸਲੀਨ ਕਾਟਨ ਦੇ ਵਿੱਚ ਹੈ, ਬਹੁਤ ਜ਼ਿਆਦਾ ਸੋਹਣਾ ਸੂਟ ਹੈ। ਪਾਕਿਸਤਾਨੀ ਕਾਟਨ ਕਹਿੰਦੇ ਆ ਇਹਨੂੰ, ਪਾਕਿਸਤਾਨੀ ਕਾਟਨ ਦੇ ਵਿੱਚ ਹੈ ਤੇ ਨਾਲ ਇਹ ਵਾਲਾ ਦੁਪੱਟਾ ਮਿਲੂਗਾ। ਬਹੁਤ ਜ਼ਿਆਦਾ ਸੋਹਣਾ ਸੂਟ ਹੈ ਇਹ। ਆ ਲਓ, ਬਹੁਤ ਪਿਆਰਾ, ਬਹੁਤ ਜ਼ਿਆਦਾ ਮਸਲੀਨ ਕਾਟਨ ਦੇ ਵਿੱਚ ਦੁਪੱਟਾ, ਸੋਹਣਾ ਜਿਹਾ ਦੁਪੱਟਾ, ਸਵਾ ਦੋ ਮੀਟਰ, ਚੌੜਾਈ ਬਹੁਤ ਹੈ, ਆਰਾਮ ਨਾਲ ਬੇਫਿਕਰ ਹੋ ਕੇ ਲੈ ਲਓ। ਇਹ ਸੂਟ ਹੈ ਜਿਹੜਾ, ਇਹ ਤੁਹਾਨੂੰ ਮਿਲੂਗਾ ਇੱਕ ਹਜ਼ਾਰ ਪੰਜਾਹ ਦੇ ਵਿੱਚ, ਫ੍ਰੀ ਸ਼ਿਪਿੰਗ ਨਾਲ ਆਊਗਾ। ਆ ਲਓ ਜੀ, ਅਗਲਾ ਦੇਖੋ। ਆ ਲਓ ਜੀ, ਇਹ ਹੈਗੀ ਹੈ ਸਲਵਾਰ, ਓ ਸੌਰੀ ਸ਼ਰਟ ਹੈ ਤਾਂ ਲੱਗਦਾ, ਇਹ ਸਲਵਾਰ ਹੈ। ਅੱਛਾ ਹਾਂ, ਇਹ ਹੈਗੀ ਸਲਵਾਰ ਇਹਦੀ, ਇਸ ਤਰ੍ਹਾਂ ਹੈ ਜੀ ਸਲਵਾਰ ਦਾ ਸਾਰਾ ਪੌਂਚਾ ਹੈਗਾ ਉੱਪਰ ਤੱਕ। ਠੀਕ ਹੈ ਜੀ, ਤੇ ਜਿਹੜੀ ਸਲਵਾਰ ਹੈਗੀ ਆ ਉਹ ਕੈਮਰਿਕ ਕਾਟਨ ਦੇ ਵਿੱਚ ਹੈ, ਵਾਈਟ ਦੇ ਵਿੱਚ ਕੈਮਰਿਕ ਕਾਟਨ ਤੇ ਪਹੁੰਚ ਕੱਲਾ ਗੋਡਾ ਗੋਡਾ ਹੁੰਦਾ ਜਿਹੜਾ, ਉਹਦੇ ਤੇ ਤੁਸੀਂ ਲਾਈਨਿੰਗ ਲਾ ਲਿਓ ਜੇ ਲਾਉਣੀ ਆ ਤਾਂ, ਅਦਰਵਾਈਜ਼ ਜ਼ਰੂਰਤ ਨਹੀਂ ਹੈਗੀ। ਠੀਕ ਹੈ ਜੀ, ਤੇ ਇਹ ਹੈਗੀ ਹੈ ਜੀ ਇਹਦੇ ਨਾਲ ਸ਼ਰਟ। ਸ਼ਰਟ ਹੈ ਜਿਹੜੀ ਉਹ ਮੈਨੂੰ ਲੱਗਦਾ ਮਿਲੂਗੀ ਤੁਹਾਨੂੰ ਡੇਢ ਮੀਟਰ ਵੱਡੇ ਪੰਨੇ ਦੀ, ਫੋਲਡ ਹੋ ਕੇ ਬਣ ਜਾਂਦਾ ਜੀ। ਡੇਢ ਮੀਟਰ ਦੀ ਬਹੁਤ ਸੋਹਣੀ ਸ਼ਰਟ ਬਣਦੀ ਹੈ, ਕੋਈ ਚਿੰਤਾ ਕਰਨ ਦੀ ਲੋੜ ਨਹੀਂ ਹੈਗੀ। ਅਗਰ ਤੁਸੀਂ ਚਾਹੋ ਤਾਂ ਤੁਹਾਨੂੰ ਸਟਿਚ ਕਰਾ ਕੇ ਵੀ ਭੇਜ ਦਾਂਗੇ। ਆ ਲਓ, ਬਹੁਤ ਸੋਹਣਾ ਸੂਟ ਹੈ। ਦੁਪੱਟਾ ਦਿਖਾਉਣੀ ਹੈ ਇਹਦੇ ਨਾਲ ਤੁਹਾਨੂੰ ਮੈਂ। ਆ ਲਓ, ਮਸਲੀਨ ਦਾ ਦੁਪੱਟਾ ਨਾਲ। ਆ ਲਓ, ਬਹੁਤ ਸੋਹਣਾ ਦੁਪੱਟਾ, ਟਾਈ ਐਂਡ ਡਾਈ ਦਾ ਮਸਲੀਨ ਦਾ ਦੁਪੱਟਾ। ਲਓ ਜੀ, ਬਹੁਤ ਪਿਆਰਾ ਸੂਟ ਹੈ ਤੇ ਇਹਦੀ ਪ੍ਰਾਈਸ ਹੈਗੀ ਹੈ ਸੱਤ ਸੌ ਪੰਜਾਹ ਰੁਪਏ। ਲਓ ਜੀ, ਅਗਲਾ ਦੇਖੋ, ਇੱਕ ਕਲਰ ਇਹ ਹੈ ਇਹਦੇ 'ਚ, ਉਦਾਂ ਹੀ ਵਰਕ ਹੋਇਆ ਹੋਇਆ, ਦੇਖੋ ਉੱਪਰ ਤੱਕ ਸਾਰਾ, ਜਿੱਦਾਂ ਪਹਿਲਾਂ ਦੇਖ ਲਿਆ ਤੁਸੀਂ। ਇਹ ਵਾਲਾ ਸ਼ਰਟ ਹੈ, ਠੀਕ ਹੈ, ਤੇ ਇਹ ਵਾਲਾ ਇਹਦੇ ਨਾਲ ਮਸਲੀਨ ਦਾ ਦੁਪੱਟਾ।
ਇਹ ਸਿੰਗਲ ਪੀਸ ਹੈ, ਮਤਲਬ ਸੂਟ ਦਾ ਪੀਸ ਹੈ। ਇਹ ਵਾਲੀ ਕਾਟਨ ਹੈ, ਬਿਨਾਂ ਲਾਈਨਿੰਗ ਤੋਂ ਬਣੂਗਾ। ਠੀਕ ਹੈ ਜੀ, ਆ ਲਓ, ਤੇ ਨਾਪ ਕੇ ਦੱਸਦਾ ਕਿੰਨਾ। ਪੰਜ ਮੀਟਰ ਹੈ, ਪੰਜ ਮੀਟਰ ਹੈ ਜੀ ਤੇ ਪੰਜ ਸੌ ਦਾ ਹੈ। ਪੰਜ ਸੌ ਦੇ ਵਿੱਚ ਸੂਟ ਆ ਜਾਊਗਾ, ਫ੍ਰੀ ਸ਼ਿਪਿੰਗ ਨਾਲ ਆਊਗਾ। ਲਓ ਜੀ, ਅਗਲਾ ਸੂਟ ਦੇਖੋ। ਅਗਲਾ ਤਾਂ ਬਹੁਤ ਜ਼ਬਰਦਸਤ ਸੂਟ ਹੈ, ਇੰਨਾ ਸੋਹਣਾ ਸੂਟ ਹੈ ਔਰ ਇੰਨਾ ਸੋਹਣਾ ਸਟੱਫ ਹੈ, ਬਸ ਪੁੱਛੋ ਹੀ ਨਾ। ਆ ਲਓ, ਲਓ ਜੀ, ਲਓ ਜੀ, ਇਹ ਹੈਗਾ ਤੁਹਾਡਾ ਫਰੰਟ, ਇਹ ਵਾਲਾ। ਇਹ ਡਿਜ਼ਾਈਨਰ ਸੂਟ ਹੈ। ਇੱਕ ਸਾਈਡ ਤੇ ਤੁਹਾਨੂੰ ਇਸ ਤਰ੍ਹਾਂ ਪ੍ਰਿੰਟ ਮਿਲੂਗਾ, ਇਦਾਂ ਆਊਗਾ, ਇੱਥੋਂ ਕਟਿੰਗ ਹੋਊਗੀ ਤੁਹਾਡੀ, ਇੱਕ ਸਾਈਡ ਤੇ ਸਾਰੇ ਪ੍ਰਿੰਟ ਨਾਲ ਹੈਂਡ ਵਰਕ, ਸਿੱਪੀ ਵਰਕ। ਠੀਕ ਹੈ ਜੀ, ਇਦਾਂ ਹੀ ਤੁਹਾਨੂੰ ਬੈਕ ਸਾਈਡ ਤੇ ਮਿਲੂਗਾ। ਘੇਰਾ ਸਾਰਾ ਕਵਰ ਹੋਊਗਾ, ਪੂਰਾ ਘੇਰਾ ਕਵਰ ਹੋਊਗਾ ਔਰ ਇਹ ਡਿਜ਼ਾਈਨ ਹੈ ਜਿਹੜਾ ਉਹ ਇਸ ਸਾਈਡ ਨੂੰ ਇੱਧਰ ਨੂੰ ਜਾਂਦਾ ਹੈ। ਤੇ ਇਹ ਹੈਗੀ ਹੈ ਜੀ ਇਹਦੀ ਬਾਜੂ। ਠੀਕ ਹੈ, ਤੇ ਇਹ ਹੈ ਇਹਦਾ ਸਲਵਾਰ ਦਾ ਪੀਸ। ਤੇ ਸਲਵਾਰ ਵੀ ਥੋੜੀ ਪਤਲੀ ਹੈ ਤੇ ਸ਼ਰਟ ਵੀ ਲਾਈਨਿੰਗ ਲੱਗੂਗੀ, ਪਰ ਸੋਹਣਾ ਬਹੁਤ ਹੈ ਸੂਟ। ਤੇ ਇੰਨਾ ਸੋਹਣਾ ਗੰਢੇ ਦੀ ਪੱਤ ਵਰਗਾ ਦੁਪੱਟਾ, ਦੁਪੱਟਾ ਬਹੁਤ ਜ਼ਿਆਦਾ ਸੋਹਣਾ। ਆ ਲਓ, ਡਿਜ਼ਾਈਨਰ ਪੀਸ ਹੈ ਜੀ, ਬੜਾ ਜ਼ਿਆਦਾ ਸੋਹਣਾ ਸੂਟ ਬਣਨਾ ਹੈ। ਆ ਲਓ, ਸਵਾ ਦੋ ਮੀਟਰ ਦੁਪੱਟਾ ਹੋਊਗਾ। ਠੀਕ ਹੈ ਜੀ, ਪ੍ਰਾਈਸ ਹੈਗੀ ਇਹਦੀ ਇੱਕ ਹਜ਼ਾਰ ਪੰਜਾਹ ਰੁਪਏ, ਸ਼ਿਪਿੰਗ ਫ੍ਰੀ। ਲਓ ਜੀ, ਅਗਲਾ ਸੂਟ ਦੇਖੋ। ਇਹ ਗਰਲਿਸ਼ ਲੁੱਕ ਦਾ ਸੂਟ ਹੈ, ਪਿਆਰਾ ਜਿਹਾ ਸੂਟ ਹੈ, ਕਲਰ ਬਹੁਤ ਸੋਹਣਾ ਹੈ। ਲਓ ਜੀ, ਨੈਕ ਦੇ ਉੱਪਰ ਪੱਟੀ ਲੱਗੀ ਹੋਈ ਹੈ, ਐਡਜਸਟੇਬਲ ਹੈ, ਕਿਤੇ ਮਰਜ਼ੀ ਲਾ ਸਕਦੇ ਹੋ ਲਾਹ ਕੇ ਇਹਨੂੰ। ਆ ਉੱਪਰ ਸਾਰੇ ਸਰਵੋਸਕੀ ਲੱਗੀ ਹੋਈ ਹੈ। ਠੀਕ ਹੈ ਜੀ, ਘੇਰੇ ਤੇ ਤੁਹਾਨੂੰ ਬਰੀਕ ਆ ਲੇਸ ਮਿਲੂਗੀ ਲੱਗੀ ਹੋਈ ਤੇ ਇਹ ਥੋੜਾ ਜਿਹਾ ਰਿਓਨ ਦਾ ਟੱਚ ਹੈ ਇਹਦੇ ਵਿੱਚ, ਮੋਡਾਲ। ਤੇ ਇਹ ਹੈਗੀ ਹੈ ਜੀ ਇਹਦੀ ਸਲਵਾਰ ਪਲੇਨ। ਠੀਕ ਹੈ, ਤੇ ਦੁਪੱਟਾ ਦੇਖ ਲਓ, ਦੁਪੱਟਾ ਹੋਊਗਾ ਸਵਾ ਦੋ, ਗਰਲਿਸ਼ ਲੁੱਕ ਦਾ ਸੂਟ ਹੈ ਜੀ ਤੇ ਉਦਾਂ ਦੇ ਹੀ ਆਪਣੇ ਚੰਦੇਰੀ ਦਾ ਦੁਪੱਟਾ, ਬਹੁਤ ਪਿਆਰਾ ਸੂਟ ਹੈ। ਲਓ, ਠੀਕ ਹੈ ਜੀ, ਅੱਠ ਸੌ ਪੰਜਾਹ ਦੇ ਵਿੱਚ ਆ ਜਾਊਗਾ, ਫ੍ਰੀ ਸ਼ਿਪਿੰਗ ਨਾਲ ਆਊਗਾ, ਸਿੰਗਲ ਪੀਸ ਹੈ। ਲਓ ਵੀ, ਇਹ ਵੀ ਸ਼ਰਟ ਪੀਸ ਹੀ ਹੈ। ਆ ਲਓ, ਇਹ ਹੈਗਾ ਪ੍ਰਿੰਟ, ਸੋਹਣਾ ਜਿਹਾ ਮੋਬਿਸ਼ ਜਿਹਾ ਕਲਰ ਹੈਗਾ ਔਰ ਇਹ ਹੈ ਦੁਪੱਟਾ ਇਹਦੇ ਨਾਲ, ਦੁਪੱਟਾ ਵੀ ਬਹੁਤ ਸੋਹਣਾ ਹੈ, ਪਿਓਰ ਲਿਲਨ ਦੇ ਵਿੱਚ ਦੁਪੱਟਾ। ਆਹ ਦੇਖੋ, ਦੁਪੱਟੇ ਦੇ ਸਾਈਡ ਤੇ ਤੁਹਾਨੂੰ ਇਸ ਤਰ੍ਹਾਂ ਦੀ ਡਿਜ਼ਾਈਨਿੰਗ ਜੀ ਮਿਲੂਗੀ। ਆਹ ਕੁਛ ਲੱਗ ਗਿਆ ਇਹਦੇ ਦੁਪੱਟੇ ਦੇ, ਚਲੋ ਇਹ ਤਾਂ ਵਾਸ਼ ਹੋ ਕੇ ਸਹੀ ਹੋ ਜਾਊਗਾ। ਤੇ ਲਓ ਜੀ, ਬਹੁਤ ਸੋਹਣਾ ਦੁਪੱਟਾ, ਪਿਓਰ ਲਿਲਨ ਦੇ ਵਿੱਚ ਹਲਕਾ ਪਿਆ, ਬਿਲਕੁਲ ਲਾਈਟ weight। ਸਵਾ ਦੋ ਪਲੱਸ ਹੋਊਗਾ ਜੀ ਦੁਪੱਟਾ, ਲੰਬਾ ਵਧੀਆ ਹੈਗਾ ਦੁਪੱਟਾ ਇਹ। ਤੇ ਇਹ ਹੈਗੀ ਹੈ ਜੀ ਇਹਦੀ ਸ਼ਰਟ। ਸ਼ਰਟ ਹੈ ਨਾ ਕੱਲੀ, ਹੈ ਨਾ? ਹਾਂ, ਸ਼ਰਟ ਪੀਸ ਹੈ ਜੀ ਇਹ। ਆ ਲਓ, ਬਹੁਤ ਸੋਹਣਾ ਸੂਟ ਬਣ ਕੇ ਰੈਡੀ ਹੋਊਗਾ ਤੁਹਾਡਾ। ਠੀਕ ਹੈ, ਕੋਸ਼ਿਸ਼ ਕਰਾਂਗੇ ਜੇ ਤੁਹਾਨੂੰ ਸਲਵਾਰ ਚਾਹੀਦੀ ਹੋਈ ਤਾਂ ਉਸ ਹਿਸਾਬ ਨਾਲ ਆਪਣਾ ਰੇਟ ਅੱਗੇ ਪਿੱਛੇ ਹੋ ਜਾਊਗਾ, ਤਾਂ ਸਲਵਾਰ ਲਾ ਕੇ ਵੀ ਦੇ ਸਕਦੇ ਹਾਂ ਅਸੀਂ ਤੁਹਾਨੂੰ। ਪਰ ਬੇਸ ਕਲਰ ਦੇ ਨਾਲ ਦੀ ਨਹੀਂ ਮਿਲਣੀ ਹੈਗੀ, ਕਿਉਂਕਿ ਬੇਸ ਕਲਰ ਘੱਟ ਮਿਲਦਾ ਹੁੰਦਾ। ਆ ਜਿਹੜੀਆਂ ਪੱਤੀਆਂ ਜੀਆਂ ਨੇ ਜਿਵੇਂ ਗ੍ਰੀਨ ਵਗੈਰਾ, ਉਸ ਤਰ੍ਹਾਂ ਦੀ ਲੱਗ ਸਕਦੀ ਹੈ। ਲਓ ਲਓ ਜੀ, ਇਹ ਆਪਣੀ ਆਂਟੀਆਂ ਲਈ ਸੂਟ, ਵਿਚਾਰੀਆਂ ਆਂਟੀਆਂ ਨੂੰ ਵੀ ਕਾਹਨੂੰ ਛੱਡਣਾ। ਆ ਲਓ ਜੀ, ਬਹੁਤ ਸੋਹਣਾ ਸੂਟ ਹੈ ਤੇ ਮਲਾਈ ਵਰਗੀ ਕਾਟਨ ਹੈ, ਮਸਲੀਨ ਕਾਟਨ ਟਾਈਪ ਹੈਗੀ ਹੈ। ਕੋਈ ਲਾਈਨਿੰਗ ਦੀ ਲੋੜ ਨਹੀਂ ਹੈ, ਐਂ ਪਾ ਸਕਦੀਆਂ ਨੇ। ਬਹੁਤ ਪਿਆਰਾ ਸੂਟ ਹੈ, ਪੰਜ ਸੌ ਦੇ ਵਿੱਚ ਆ ਜਾਊਗਾ, ਫ੍ਰੀ ਸ਼ਿਪਿੰਗ ਨਾਲ ਆਊਗਾ। ਠੀਕ ਹੈ ਜੀ। ਲਓ ਜੀ, ਇਹ ਸੀ ਆਪਣੀ ਅੱਜ ਦੀ ਕਲੈਕਸ਼ਨ। ਉਮੀਦ ਹੈ ਤੁਹਾਨੂੰ ਪਸੰਦ ਆਊਗੀ। ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਦੇ ਰਹੋ। ਫਿਰ ਮਿਲਦੇ ਹਾਂ ਕੋਈ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।